नवशह सरगर्मी प्रोग्राम वास्तविक प्रदेशी की तरफ आप जी का हार्दिक स्वागत है पेश है जिला शहीद भगत सिंह तक संबंधित अज विशेष सरगर्मी

ਪੁੰਜਾ ਗੇਟਾਂ ਤੋਂ ਲੌਂਗ ਡੈਮ ਸਪਿਲਵੇ ਦਾ 뷰 ਕਿਉਂਕਿ ਸਤੁਰੋਂ ਵੀ ਬੀਬੀਐਮਵੀ ਪੌਂਗ ਡੈਮ ਵੱਲੋਂ ਵੀ ਪਾਣੀ ਛੱਡਿਆ ਗਿਆ ਹੈ। ਉਹ ਹਸਪਤਲ ਨਹੀਂ ਚਲੀ ਮੈਂ ਚਾਹੀਦਾ। ਮੇਰਾ ਕੰਮ ਬਣਾਉਂਦੇ ਹੋ ਨਹੀਂ। ਮੈਂ ਜੋ ਜੈਨ ਮੈਂ ਘਰੇ ਅੱਗੇ ਦਾ ਫੋਟਾ ਹੈ। ਸ਼ਾਹ ਨਹਿਰ ਮੁਕੀਰੀਆਂ ਹਾਈਡਲ ਨੂੰ ਪਾਣੀ ਆਹ ਮਹਾਰਾਜੇ ਤੇ ਸ਼ਾਹ ਨਹਿਰ ਮੁਕੇਰੀਆਂ ਹੈ ਜੋ ਪਾਣੀ ਜਾ ਰਿਹਾ ਦੂਜਾ ਬੰਜਰ ਕੀਤਾ ਤਾਂ ਤਾਂ ਬਹੁਤ ਸੁੰਦਰ ਲਕਰੀਆ ਸੈਸਵੇਲਾ ਸੈਲਾਨੀਆਂ ਦਾ ਤਾਂਤਾ ਲੱਗਾ ਹੋਇਆ ਹੈ ਸਲਾਨ ਇਹ ਵੀਊ ਨੂੰ ਦੇਖਣ ਲਈ ਆਨੰਦ ਮਾਣਨ ਦਾ ਬਸਤੀ ਪਹੁੰਚ ਰਹੇ ਹਾਂ ਗੇਟ ਸ਼ਾਨ ਅਰਦੀ ਗੇਟਾਂ ਦੀ ਸਾਸ ਸਫਾਈ ਦਾ ਕੰਮ ਵੀ ਜੋਰਾਂ ਤੇ ਚੱਲ ਰਿਹਾ ਹੈ ਕਰਮਚਾਰੀ ਆਪਣੀ ਪੂਰੀ ਲਗਨ ਦੇ ਨਾਲ ਕੰਮ ਕਰ ਰਹੇ ਆ ਤੇ ਮਲਬੇ ਨੂੰ ਬਾਹਰ ਕੱਢ ਰਹੇ ਹਨ ਤੇ ਮੋਸਲ ਹਰ ਪੌਦਾ ਹੋ ਜਾਂਦਾ ਹਰ ਹੋਰ ਲੱਗ ਸਕਦਾ ਪਰ ਅੱਜ ਕਿੰਨੇ ਪਛੜ ਗਏ ਆ ਤੇ ਸਾਨੂੰ ਜੇ ਬਾਰ ਬਾਰ ਸੰਸਥਾ ਨੂੰ ਕਹਿਣਾ ਪੈਂਦਾ ਵੀ ਪੌਦੇ ਲਾਓ ਪੌਦੇ ਸੰਭਾਲੋ ਪੌਦੇ ਰਸਤ ਲਗਾਓ ਕਿਵੇਂ ਆ ਜਾਂਦਾ ਇਹ ਸਾਡੀ ਗਰਮੀ ਦੇ ਵਿੱਚ ਅਸੀਂ ਜੀ ਰਹੇ ਆ ਕਿ ਅਸੀਂ ਇਹਦੇ ਨਾਲ ਭਾਰਾ ਦੇਣਾ ਪੈ ਰਿਹਾ ਸਾਨੂੰ ਪਰ ਉਹ ਉਸ ਧਰਤੀ ਤੇ ਜਿੱਥੇ ਕਿ ਹਰ ਤਰ੍ਹਾਂ ਦੇ ਰਕਤ ਹਰ ਤਰ੍ਹਾਂ ਦੀ ਫਸਲ ਸਾਤਨਾ ਦੇ ਪੌਦੇ ਬਲਬੂ ਹੋ ਸਕਦੇ ਆ ਪਰ ਉਹਦੀ ਨੌੜ ਭਾਜ ਦੇ ਵਿੱਚ ਇਹੋ ਜਿਹੇ ਹੋ ਗਿਆ ਸੀ ਕਾਗਰਦੀ ਬੰਦੇਗਾ ਤੋਂ ਬੜੀ ਇਕੜੀਆਂ ਕਰ ਰਹੀਆਂ ਪਰ ਇਹ ਕ ਆਸੇ ਪਾਸੇ ਆਪਾਂ ਕਿ ਰੱਖ ਦੀ ਲਾ ਸਕਦੇ ਆਪਣੇ ਘਰ ਦੇ ਕੋਲ ਜੇ ਸੀ ਤਾਂ ਬੰਕੇ ਬੰਕ ਲਾ ਲੈਣੇ ਆ ਪਰ ਇੱਕ ਦਰੱਖਤ ਲਾਉਣ ਤੋਂ ਦੀ ਤੀਜ ਕਰਦੇ ਆ ਕਿ ਇਹਦੇ ਨਾਲ ਗੰਧ ਪੈਂਦਾ ਹੈ ਇਹਦੇ ਪੰਛੀ ਵੀ ਆਏ ਤਾਂ ਪਰ ਜੇ ਅਸੀਂ ਕਿ ਕੁਦਰਤ ਨੂੰ ਬਚਾਉਣ ਲਈ ਤਾਂ ਸਾਨੂੰ ਮਸ਼ੀਲਾ ਦੇ ਚਲਣੀਆਂ ਪੈਣਗੀਆਂ ਜੇ ਅਸੀਂ ਕੁਦਰਤ ਦੇ ਨੇੜੇ ਹੋਵਾਂਗੇ ਤਾਂ ਸਾਡੀ ਆਵਾਜ਼ ਚੈਰੀਟੇਬਲ ਐਂਡ ਵੈਲਫੇਅਰ ਸੁਸਾਇਟੀ ਨੇ ਲਗਾਤਾਰ ਲਗਭਗ 9 ਸਾਲ ਜਿਹੜੀ ਇਹ ਹਰੀ ਛਵੀ ਲਗਾਈ ਹੈ ਹਰ ਸਾਲ ਇਹ ਸ਼ਵੀ ਲਗਾਈ ਜਾਂਦੀ ਹੈ ਔਰ ਪੂਰੀ ਟੀਮ ਜਿਹੜੀ ਹੈ ਇਹਦੇ ਵਿੱਚ ਵੱਚੜ ਕੇ ਹਿੱਸਾ ਲੈਂਦੀ ਹੈ ਖਾਸ ਤੌਰ ਤੇ ਸਾਡੇ ਪੌਮਰ ਗਾਜ ਜਿਹੜੇ ਕਿ ਅਹਿਮਦਗੜ੍ਹ ਤੋਂ ਹਰ ਸਾਲ ਜਿੱਥੇ ਸਾਨੂੰ ਗੂਕੇ ਲੈ ਕੇ ਆਉਂਦੇ ਆ ਉੱਥੇ ਰਾਖਣ ਦੇ ਲਈ ਜਿੱਦਾਂ ਅੱਜ ਵੀ ਉਹ ਦੇਸੀ ਕਹਿ ਵੀ ਲੈ ਕੇ ਆਏ ਆ ਸੋ ਧੰਨਵਾਦ ਕਰਦੇ ਆ ਅਸੀਂ ਪੂਰੀ ਟੀਮ ਦਾ ਕਿਉਂਕਿ ਇਹ 2016 ਦੇ ਵਿੱਚ ਆਵਾਜ਼ ਸੰਸਥਾ ਜਿਹੜੀ ਹੋਂਦ ਵਿੱਚ ਆਈ ਔਰ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਲਗਾਤਾਰ ਇਹਨਾਂ ਨੇ ਜੋ ਸਮਾਜ ਸੇਵਾ ਦੇ ਕੰਮ ਕੀਤੇ ਹੈ ਉਹ ਬਹੁਤ ਸਲਾਘਾਯੋਗ ਹੈ। ਸੁਮੇਂ ਕਸਨਵਾਕੀ ਆਵਾਜ਼ ਪਦਾਲੀ ਪਰਸ਼ਾਂ ਦੇ ਔਰ ਜੂਤਮੰਦਾਂ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦੀ ਹੈ। ਔਰ ਹਰ ਫੀਲਡ ਦੇ ਵਿੱਚ ਚਾਹੇ ਉਹ ਐਂਬੂਲੈਂਸ ਹੋਵੇ, ਔਰ ਗਾਈਆਂ ਹੋਣੀਆਂ ਜੇ ਕਿ ਜੂਤਮੰਦਾਂ ਨੂੰ ਫ੍ਰੀ ਸੇਵਾ ਦਿੰਦੇ ਹੈ। ਈਸ਼ਾ ਵੀ ਦਿੰਦੇ ਆ ਪਰ ਜਿੱਥੇ ਕਿਤੇ ਮੈਡੀਕਲ ਦੀ ਲੋੜ ਪਈ ਹੈ ਅੱਜ ਤੱਕ ਸੈਂਕੜੇ ਲੋਕਾਂ ਨੂੰ ਉਹਦੀ ਮੈਡੀਕਲ ਦੀ ਸਹਾਇਤਾ ਦਿੱਤੀ ਹੈ ਔਰ ਪਹਿਲਾ ਪਹਿਲਾ ਸ਼ੁਰੂ-ਸ਼ੁਰੂ ਦੇ ਵਿੱਚ ਅਸੀਂ ਕਾਫੀ ਲੋਕਾਂ ਦੇ ਜਿਹੜੇ ਘਰ ਹੈ ਉਹ ਵੀ ਬਣਾਏ ਹੈ ਪਰ ਨਿਸ਼ਪਕਸ਼ ਹੋ ਕੇ ਕਿ ਕੋਈ ਕਿਸੇ ਨੂੰ ਵੀ ਆਪਣਾ ਲਾਜ ਨਹੀਂ ਹੈ ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਇੱਕ ਇੱਕ ਪੈਸਾ ਜਿਹੜਾ দান ਦਿੱਤਾ ਹੋਇਆ ਉਹ ਨੈਟ ਦੇ ਉੱਪਰ ਹੈ ਸੋਕੀਸ਼ਰੀ ਆਇਆ ਤਾਂ ਦਸ ਸਾਲ ਪਹਿਲਾਂ ਵੀ ਕੋਈ ਕੋਈ দান ਦਿੱਤਾ ਹੈ ਉਹ ਅੱਜ ਵੀ ਚੈੱਕ ਕਰ ਸਕਦਾ ਹੈ ਕਿ ਮੇਰਾ ਪੈਸਾ ਕਿੱਥੇ ਆਇਆ। ਔਰ ਬਹੁਤ ਸਾਰੀਆਂ ਐਨ ਜੀਓਜ਼ ਹੈਗੇ ਆ ਜਿਹੜੀਆਂ ਕੀ ਪੈਸਾ ਲਿੱਤਾ ਦੱਸਣੀਆਂ ਲੇਕਿਨ ਖਰਚਾ ਕਿੱਥੇ ਹੋ ਰਿਹਾ ਨਹੀਂ ਦੱਸਦੀਆਂ। ਪਰ ਸਾਡੇ ਇੱਕ ਇੱਕ ਪੈਸਾ ਜਿਹੜਾ ਖਰਚਾ ਹੈ ਉਹ ਵੀ ਸਾਡਾ ਜਿਹੜਾ ਆਨ ਰਿਕਾਰਡ ਹੁੰਦਾ ਹੈ। ਸੋ ਕਹਿੰਦਾ ਭਾਵੇਂ ਜਿੰਨਾ ਟਰਾਸਫੇਟ ਵੇ ਦੇ ਨਾਲ ਸਾਡੀ ਆਵਾਜ਼ ਸਰਤਾ ਕੰਮ ਕਰਦੀ ਹੈ। ਉਹ ਇੱਕ ਬਹੁਤ ਸ਼ਲਾਘਾਯੋਗ ਹੈ। ਔਰ ਅਸੀਂ ਉਸ ਪ੍ਰਮਾਤਮਾ ਦੇ ਮਰਿਆ ਅਰਜ਼ ਕਰਦੇ ਹਾਂ ਕਿ ਇਹ ਜਿਹੜੀ ਟੀਮ ਹੈ ਇਹਨੂੰ ਪ੍ਰਮਾਤਮਾ ਚੰਦ ਉਸਤਿ ਬਖਸ਼ੇ ਔਰ ਇਹ ਐਦਾਂ ਹੀ ਮਿਲ ਜੁਲ ਕੇ ਜਿੱਦਾਂ ਪਹਿਲਾਂ ਸਮਾਜ ਸੇਵਾ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਕੰਮ ਕਰਦੇ ਆਂ ਚਾਹੇ ਉਹ ਐਜੂਕੇਸ਼ਨ ਦੇ ਵਿੱਚ ਵੀ ਬਹੁਤ ਬੜਾ ਯੋਗਦਾਨ ਪਾਇਆ ਇਹਨਾਂ ਨੇ ਬਹੁਤ ਸਾਰੇ ਸੈਮੀਨਾਰ ਕਰਾਏ ਆ ਔਰ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਯੋਗਦਾਨ ਪਾਇਆ ਹੈਗਾ ਔਰ ਦੀਵਾਲੀ ਨੂੰ ਗਰੀਬਾਂ ਦੀਆਂ ਝੁੱਗੀਆਂ ਦੇ ਵਿੱਚ ਜਾ ਕੇ ਮਠਿਆਈ ਵੀ ਵੰਡਦੇ ਆ ਸੋ ਜਿਵੇਂ ਗੱਲ ਕਰਨ ਲੱਗਾ ਬਹੁਤ ਲੰਮਾ ਟਾਈਮ ਲੱਗਣਾ ਬਹੁਤ ਸਾਰੇ ਇਹ ਸਮਾਜ ਸੇਵਾ ਦੇ ਕੰਮ ਕਰਦੇ ਆ ਔਰ ਮੈਂ ਉਸ ਪਰਮਪితਾ ਪ੍ਰਮਾਤਮਾ ਦੇ ਕਾਲਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹਨਾਂ ਨੂੰ ਇਦਾਂ ਹੀ ਤੰਦਰੁਸਤੀ ਬਖਸ਼ੇ ਔਰ ਇਹਨਾਂ 'ਚ ਹੋਰ ਵੀ ਹਿੰਮਤ ਵ ਐ ਗ੍ਰੀਸਮਾ ਜੀ ਬਹੁਤ ਹੋਰ ਵੀ ਜਿਆਦਾ ਤਰੀਕੇ ਨਾਲ ਕਰ ਸਕਦੇ ਹਾਂ ਬਹੁਤ ਬਹੁਤ ਧੰਨਵਾਦ। ਪੌਦਾ ਪੌਦਾ ਹੋ ਜਾਂਦਾ। ਔਰ ਔਰ ਲੱਗ ਸਕਦਾ। ਪਰ ਅਸੀਂ ਕਿੰਨੇ ਪਛੜ ਗਏ ਆ। ਕਿ ਸਾਨੂੰ ਜੇ ਬਾਰ ਬਾਰ ਇਸ ਸੰਸਥਾ ਨੂੰ ਕਹਿਣਾ ਪੈਂਦਾ ਵੀ ਪੌਦੇ ਲਾਓ, ਪੌਦੇ ਸੰਭਾਲੋ, ਪੌਦੇ ਰਸਤ ਲਗਾਓ ਕਿਵੇਂ ਆ ਜਾਂ ਸਾਡੀ ਗਰਦੀ ਦੇ ਵਿੱਚ ਅਸੀਂ ਜੀ ਰਹੇ ਆ ਕਿ ਅਸੀਂ ਇਹਦੇ ਨਾਲ ਤੁਹਾਡਾ ਰਹਿਣਾ ਪੈ ਰਿਹਾ ਤੁਹਾਨੂੰ। ਪਰ ਉਹ ਉਸ ਧਰਤੀ ਤੇ ਜਿੱਥੇ ਕੇ ਹਰ ਤਰ੍ਹਾਂ ਦੇ ਰਕਤ, ਹਰ ਤਰ੍ਹਾਂ ਦੀ ਫਸਲ, ਹਰ ਤਰ੍ਹਾਂ ਦੇ ਪੌਦੇ ਫਲ ਬੂਹੇ ਹੋ ਸਕਦੇ ਆ ਪਰ ਉਹਦੀ ਨੋੜ ਭਾਜੀ ਦੇ ਵਿੱਚ ਇਹੋ ਜਿਹੇ ਜਿਹੇ ਹੋ ਗਿਆ ਸੀ ਕਾ ਕ੍ਰਿਤੀ ਟ੍ਰੈਂਡਿੰਗ ਤਾਂ ਬੜੀ ਜਿਕੜੀਆਂ ਕਰ ਲਈਆਂ ਪਰ ਇੱਕ ਆਸੇ ਪਾਸੇ ਆਪਾਂ ਕਿ ਰੱਖੀ ला ਸਕਦੇ ਆਪਣੇ ਘਰ ਦੇ ਕੋਲ ਏਸੀ ਤਾਂ ਕਿੰਨੇ ਕਿਲਾ ਲੈਂਦੇ ਆ ਪਰ ਇੱਕ ਦਰਤ ਨਾਲ ਤੋਂ ਦੀ ਫੀਸ ਕਰਦੇ ਆ ਕਿ ਇਹਦੇ ਨਾਲ ਜਾਂਦ ਪਿੰਦਾ ਆ ਇਹਦੇ ਵੀ 5-6 ਮਿੰਟ ਦੇ ਆ ਤਾਂ ਪਰ ਜੇ ਅਸੀਂ ਕਿ ਕੁਦਰਤ ਬੁੱਕਾਣ ਲਈ ਸਾਨੂੰ ਮਿਲਣਾ ਦੇ ਚਲਣੀਆਂ ਪੈਣਗੀਆਂ ਜੇ ਅਸੀਂ ਗੁਦਰੋਂ ਦੇ ਨੇੜੇ ਹੋਵਾਂਗੇ ਤਾਂ ਅਸੀਂ ਤਤਰਸਤ ਦੀਪ ਬੱਕੇ ਤੇ ਸਮਾਜ ਦੇ ਵਿੱਚ ਸਾਡੀ ਮੁਰਕ ਲਾਉਂਦੀਆਂ ਦੂਰੋਂ ਕੀ ਆਏ ਤਾਂ ਬੇਤੀ ਕਰਦਾ ਹਾਂ ਗੁਦਰੋਂ ਦੇ ਨੇੜੇ ਹੋਈਏ ਵੱਧ ਤੋਂ ਵੱਧ ਰੱਖ ਲਾਈਏ ਆਪਣੇ ਘਰਾਂ ਵਿੱਚ ਵੀ ਜਗ੍ਹਾ ਝੂਰ ਲੱਕੀਏ ਜਿਹਦੇ ਨਾਲ ਰਾਤ ਹੋਵੇ ਤੇ ਪੰਚੀ ਆ ਕੇ ਬਹਿਕਣਾ ਤੇ ਉਹਨਾਂ ਦੀ ਗੱਲ ਕਰ ਉਹ ਸੁਣੀਏ ਉਹਦੇ ਨਾਲ ਸਾਨੂੰ ਇੱਕ ਪੱਕਾ ਸਕੂਲ ਬਣਾਉਣਾ ਹੈ ਬੱਸ ਬੱਤ ਛੱਡ ਕੇ ਸਾਥ ਦੇਣਾ ਚਾਹੀਦਾ ਹੈ ਉਹ ਹਰ ਪੱਖੋਂ ਹਰ ਵਕਤ ਅਸੀਂ ਹਰ ਵਕਤ ਇਹ ਸੰਸਥਾ ਦੇ ਨਾਲ ਆ ਔਰ ਇਹ ਸੰਸਥਾ ਪਰਮਾਤਮਾ ਕਰਕੇ ਕਰੇ ਰਾਤ ਦਿਬੀ ਦਿਨ ਚੌਗਣੀ ਰੱਖੀ ਕਰੇ ਮੇਰੀ ਇਹ ਦੁਆ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਜੇ ਉਸੇ ਆਦਮੀ ਨੂੰ ਖਾਣਾ ਨਾ ਮਿਲੇ ਤਾਂ ਉਹ 8-10 ਦਿਨ ਜਿੰਦਾ ਰਹਿ ਸਕਦਾ ਜੇ ਪਾਣੀ ਨਾ ਮਿਲੇ ਤਕਰੀਬ 15 ਦਿਨ ਜਿੰਦਾ ਰਹਿ ਸਕਦਾ ਲੇਕਿਨ ਜੇ ਆਕਸੀਜਨ ਨਾ ਮਿਲੇ ਕਾ 1 ਜਾਂ 2 ਮਿੰਟ ਤੋਂ ਬਾਅਦ ਕੋਈ ਆਦਮੀ ਜਿੰਦਾ ਨਹੀਂ ਰਹਿ ਸਕਦਾ ਚਾਹੇ ਉਹਦਾ ਮਤਬਾ ਕੋਈ ਵੀ ਹੋਵੇ। ਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੈਂ ਐਸਐਚਓ ਸਿਟੀ ਹਾਰਪਰ ਸਿਗਾ ਆਤਾ ਮੈਂ ਇਹ ਚੀਜ਼ ਦੇਖੀ ਜਦੋਂ ਕਰੋਨਾ ਕਰੋਨਾ ਦਾ ਕਾਲ ਚੱਲ ਰਿਹਾ ਸੀ ਸਾਡੀਆਂ ਬੜੀਆਂ ਅਹਿਮ ਦੂਟੀਆਂ ਸੀ ਇਸ ਨਗਰ ਦੇ ਵਿੱਚ ਤੇ ਆਕਸੀਜਨ ਦੀ ਬੜੀ ਘਾਟ ਰਹੀ ਸਿਲੰਡਰਾਂ ਦੀ ਬੜੀ ਘਾਟ ਰਹੀ ਔਰ ਅਸੀਂ ਮੰਗ ਮੰਗ ਕੇ ਲੱਭ ਲੱਭ ਕੇ ਸੈਂਟਰ ਜਿਹੜੇ ਆ ਉਹ ਲੋਕਾਂ ਨੂੰ ਇਹ ਸਮਝ ਲੱਗੀ ਆ ਕਿਈ ਆਕਸੀਜਨ ਦਾ ਕੀ ਮੁੱਲ ਹੈ ਔਰ ਇਹ ਸਿਰਫ ਦਾ ਸਿਰਫ ਕਰ ਸਕਦੇ ਪੌਦਿਆਂ ਤੋਂ ਬਿਨਾ ਹੋਰ ਕੋਈ ਵੀ ਸਾਧਨ ਨਹੀਂ ਸਾਡੇ ਕੋਲ ਆਕਸੀਜਨ ਪਿਆਉਣ ਦਾ ਆਕਸੀਜਨ ਕਰੋ ਦੂਸਰਾ ਉਹਨਾਂ ਦਿਨਾਂ ਦੇ ਵਿੱਚ ਸਾਰਾ ਸਿਸਟਮ ਬੰਦ ਹੋ ਗਿਆ ਸੀ ਕਾਰੋਬਾਰ ਬੰਦ ਹੋ ਗਿਆ ਸੀ ਵਾਤਾਵਰਣ ਬਿਲਕੁਲ ਸਾਫ਼ ਹੋ ਗਿਆ ਸੀਗਾ ਤਾਂ ਜਲੰਧਰ ਤੋਂ ਜਿਹੜੀਆਂ ਹੈਗੀਆਂ ਸਵਾਲਕ ਦੀਆਂ ਪਹਾੜੀਆਂ ਦਿਖਦੀਆਂ ਸੀ ਤੌੜੀ ਤਾਰ ਜਿਹਨੂੰ ਕਹਿੰਦੇ ਹੈਗੇ ਆ ਉਹ ਦਿਖਦੀ ਸੀ ਉਹ ਵੀ ਜੇ ਉਸਰਾ ਸੀ ਵਾਤਾਵਰਨ ਨੂੰ ਸਾਫ਼ ਰੱਖਣਾ ਹੈ ਤਾਂ ਸਾਨੂੰ ਪੌਦੇ ਲਗਾਉਣੇ ਜਿਹੜੇ ਆ ਉਹ ਬਹੁਤ ਜ਼ਰੂਰਤ ਹੈ ਬਹੁਤ ਸਤਜੂਰਤ ਹੈ ਇਸ ਵਕਤ ਤੋਂ ਤੇ ਸਾਡਾ ਜਿਹੜਾ ਆਪਮਾਨ ਹੈ ਉਹ ਹੁਣ ਕਈ ਵੱਡ ਦੇਈ ਤੋਂ ਵੀ ਜ਼ਿਆਦਾ ਹੋ ਗਿਆ ਸਹੀ ਕਰਨ ਲਈ ਵੀ ਔਦਿਆਂ ਦਾ ਲਾਣਾ ਜ਼ਰੂਰੀ ਹੈ ਜਿਹੜਾ ਇਹ ਆਵਾਜ਼ ਦਾ ਉਦਮ ਹੈ ਔਰ ਇਹ ਬਹੁਤ ਵੱਡਾ ਉਦਮ ਹੈ ਵੀਰੇ ਵੀਸਾ ਲੈਣਾ ਚਾਹੀਦਾ ਆਵਾਜ਼ ਸਮਾਜ ਸੇਵਾ ਦੇ ਹੱਕ ਵਿੱਚ ਸਭ ਤੋਂ ਅੱਗੇ ਆ ਔਰ ਸਭ ਤੋਂ ਵੱਡੀ ਗੱਲ ਇਹ ਇਹਨਾਂ ਦਾ ਜੋ ਵੀ ਸਿਸਟਮ ਪੈਸੇ ਦਾ ਆਣਾ ਜਾਣਾ ਖਰਚਣਾ ਦੇਣਾ ਲੈਣਾ ਉਹ ਇੰਨਾ ਪਾਰਦਰਸ਼ੀ ਹੈ ਕਿ ਇੱਕ ਮੇਰੇ ਵਰਗਾ ਸਿੰਪਲ ਆਦਮੀ ਵੀ ਹਰ ਵਕਤ ਉਹਨੂੰ ਚੈੱਕ ਕਰ ਸਕਦਾ ਹੈ। ਜੇ ਇਸੇ ਤਰ੍ਹਾਂ ਕੱਟੇ ਨਾ ਗੋੜੇ ਰਹੇ। ਜੇ ਨਾ ਤੇ ਜਿੱਕੇ ਚਲਾਉਣਾ ਪੈਂਦਾ। ਜੀ ਬਿਵਦਾ ਸਾਡੇ ਪੰਚਾ ਜਿੰਦਰ ਬੁਜਾਇ। ਤੇ ਮੈਂ ਬੇਨਤੀ ਕਰਾਂਗਾ निलेंद्र निलेंद्र महा विका यार हो गया कमियां कर लीजिए साहब और हो ये ठीक है राष्ट्रीय राजमार्ग साठी त्यांनी पेना नाव जे विचार त्यांनी साठी मध्ये सरकार जो ਦੇ ਪਾੜੇ ਵੀ ਹੋ ਤਾਂ ਅੱਪੀ ਭਾਈ ਮੈਨਾਂ ਕਿਹੜਾ ਪੈਂਦਣਾ ਮੈਂ ਗੂਗਲ ਪੇ ਕਰ ਜੋ ਮਾਰਕ ਕਰਿਆ ਯਾਰ ਕਿੰਨਾ ਭਾਈ ਇਹ ਨਾਮ ਆਉਂਦਾ ਚਾਰਾ ਭਾਈ ਇਹ ਨੀਰੋ ਨਰਾ ਨਾ ਲਾਵਾ ਦਾ ਸਹੀ ਇੱਕ ਤਰ੍ਹਾਂ ਦੀ ਹੈ ਪੱਥਾਂ ਦੀ ਆਪਣਾ ਨਰਮਾ ਜਿਹਾ ਬਰਾਬਰ ਮੇਰਾ ਨਾਮ ਅਸ਼ੋਕ ਕੁਮਾਰ ਹੈ ਇੱਥੇ ਸ਼ਰਾਬ ਦੇ ਟਿਕਿਆਂ ਦਾ ਕਾਰੋਬਾਰ ਹੈ ਸਾਡਾ ਜਿਹੜਾ ਕਿ ਰਾਤ 11 ਸਵੇਰ 11 ਦੇ ਵਿਚਕਾਰ ਤੇ ਅੱਗ ਲੱਗੀ ਹੈ ਅੱਗ ਦੇ ਕਾਰਨਾਂ ਦਾ ਹਜੇ ਕਲੀਅਰ ਨਹੀਂ ਪਤਾ ਲੱਗਿਆ ਪੁਲਿਸ ਵੈਰੀਫਾਈ ਕਰ ਰਹੀ ਹੈ ਜਦੋਂ ਕਲੀਅਰ ਹੋ ਜਾਏਗਾ ਸਾਰਾ ਪਿਕਚਰ ਕਲੀਅਰ ਹੋ ਜਾਊਗੀ ਕਾਰਨ ਨਹੀਂ ਪਤਾ ਲੱਗਿਆ ਕਾਰਨ ਦਾ ਹਜੇ ਕੁਝ ਨਹੀਂ ਪਤਾ ਲੱਗਿਆ ਜਿਸ ਤਰ੍ਹਾਂ ਜਦੋਂ ਵੀ ਪਤਾ ਲੱਗਦਾ ਸਾਰਾ ਹੋਈ ਜਾਣਾ ਖਲੀਏ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ 25 ਤੋਂ 30 ਲੱਖ ਦੇ ਹੋਵੇਗਾ ਪੌਲਤਾਈ ਦਾ ਹਾਂਜੀ ਕੋਈ ਫਿਰ ਕੀ ਕਰਨਗੇ ਪੁੱਛ ਆ ਗਈ ਜਦੋਂ ਮੌਕੇ ਤੇ ਉਹਨੇ ਬੜੀ ਐਕਸਪੋਰਟ ਕਰੀਆ ਉਹਨਾਂ ਨੇ ਜਦੇ ਗੱਡੀਆਂ ਪਾਣੀ ਦੇ ਆ ਉਹਨਾਂ ਨੂੰ ਜੋ ਵੀ ਉਹਨਾਂ ਨੇ ਸਾਂਭ ਲਿਆ ਮੌਕਾ ਕੇ ਹਾਂਜੀ ਹਾਂਜੀ ਰਾਸ਼ੇਸ਼ਾਣ ਕਿੰਨੇ ਕੁ ਵੇਲੇ ਪੌਣ ਜੀ ਰਾਸ਼ੇਸ਼ਾਣ ਦੇ ਵਿੱਚ ਉਹਨਾਂ ਨੂੰ ਕੋਲ ਦਿੱਤਾ ਦਗਾ ਕੀ ਕਰਨ ਉਹ ਰਾਸ਼ੇਸ਼ਾਣ ਮੈਂ ਸਮਝਿਆ ਨਹੀਂ ਪਰ ਇਸ ਨਾਲ ਹੀ हां 50 ਮਿੰਟਾਂ ਚ ਗੱਡੀ ਪਹੁੰਚੀ ਸੀ ਪਰ ਉਹਨਾਂ ਦੀ ਬੜੀ ਸਪੋਰਟ ਹੋਈ ਜੀ ਬੜੀ ਮਿਹਰਬਾਨੀ ਆ ਸੀ ਉਹਨਾਂ ਦਾ ਸ਼ੁਕਰ ਕਰਕੇ ਜਾ ਰਹਾ ਹਾਂ ਹਾਂ ਜੀ ਘਰ ਤੋਂ ਸਕੂਲ ਨੂੰ ਆਉਂਦੇ ਆ ਸਕੂਲ ਤੋਂ ਘਰ ਨੂੰ ਜਾਂਦੇ ਆ ਅਕਸਰ ਦੇ ਵਿੱਚ ਸਾਨੂੰ ਮੌਸਰੇ ਲੋਕ ਮਿਲਦੇ ਆ ਜੰਗੀਆਂ ਨਿਗਾਹਾਂ ਵਾਲੇ ਵੀ ਮਿਲਦੇ ਆ ਮਾੜੀਆਂ ਨਿਗਾਹਾਂ ਵਾਲੇ ਵੀ ਮਿਲਦੇ ਆ ਬਖ ਬਖ ਲੋਕਾਂ ਦਾ ਨਜ਼ਰੀਆ ਸਾਡੇ ਪ੍ਰਤੀ ਬਖ ਬਖ ਹੁੰਦਾ ਕਿਤੇ ਬੱਚਿਓ ਤੁਹਾਨੂੰ ਇਹ ਮਹਿਸੂਸ ਹੋਵੇ ਕਿ ਕੋਈ ਵਿਅਕਤੀ ਰੋਜ਼ ਤੁਹਾਡਾ ਪਿੱਛਾ ਕਰਦਾ ਹੋਈ ਜੱਤੀ ਸਕੂਲੋਂ ਆਂਦਿਆਂ ਨੂੰ ਜਾਂ ਸਕੂਲ ਤੋਂ ਘਰ ਜਾਂਦਿਆਂ ਨੂੰ ਰੋਜ਼ ਤੁਹਾਡਾ ਪਿੱਛਾ ਕਰਦਾ ਤੁਹਾਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦਾ ਤੁਹਾਨੂੰ ਸਰੀਰਕ ਤੌਰ ਤੇ ਗਲਤ ਤਰੀਕੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰਦਾ

दो हैं भी उन्हें, चार भी उन्हें। आखिर बात को जांचने के लिए काम करते रहा कोई रेक्शन नहीं रहा, इन्हें कोई उड़ा ये चीज़ निकल रही है। तो मैं थोड़ी सरकार पर लेकर रहा हूँ गांव में ऐसे ही और ये जांच हो जाएगी। वो गांठें आ रहे, वो भी करना चाहिए काम पर लेकर रहा हूँ गांव मे� ਇਹ ਜਦੋਂ ਅਮਰ ਮੈਸਨ ਹੁੰਦਾ ਹੈ ਕਿਸੇ ਘਰ ਦੇ ਪੱਲੇ ਮੰਮੀ ਜਾਣੀ ਉਹਦੇ ਕਹਣੀ ਹੈ ਕਿ ਜੇ ਕਿਸੇ ਬੰਦੇ ਨੂੰ ਅਗਰ ਮਿਲ ਵੀ ਆਵਾਂ ਤੁਹਾਨੂੰ ਉਹਨਾਂ ਨੂੰ ਧਿਆਨ ਦਿੰਦੇ ਆ ਚੇਕ ਛਾੜਦੇ ਨੇ ਤੁਹਾਨੂੰ ਉਹ ਅਕਸਰ ਨੌਨ ਪਰਸਨ ਹੁੰਦੇ ਆ ਉਹ ਤੁਹਾਡਾ ਗੁਆਂਢੀ ਵੀ ਹੋ ਸਕਦਾ ਹੈ ਉਹ ਤੁਹਾਡੇ ਭਰਾ ਦਾ ਦੋਸਤ ਹੋ ਸਕਦਾ ਹੈ ਉਹ ਤੁਹਾਡੇ ਡੈਡੀ ਦਾ ਦੋਸਤ ਹੋ ਸਕਦਾ ਹੈ ਉਹ ਬੱਸ ਦਾ ਕਲੈਕਟਰ ਵੀ ਹੋ ਸਕਦਾ ਹੈ ਵਾਸਦਾ ਡਰਾਈਵਰ ਵੀ ਹੋ ਸਕਦਾ ਹੈ ਜਾਂ ਹੋਰ ਦੂਰ ਦੀ ਰਿਸ਼ਤੇਦਾਰੀ ਤੋਂ ਜਿਹੜਾ ਅਕਸਰ ਤੁਹਾਡੇ ਘਰ ਦੇ ਵੀ ਆਉਂਦਾ ਹੈ ਤੁਹਾਨੂੰ ਜਾਣਦਾ ਹੈ ਤੁਹਾਡੇ ਮਾਪੇ ਬਾਰੇ ਜਾਣਦਾ ਹੈ ਉਹ ਵਿਅਕਤੀ ਅਕਸਰ ਇਹਨਾਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ ਇਸ ਸੱਜਣ ਸ਼੍ਰੀ ਭਗ세ਿਕ ਨਗਰ ਦਾ ਸਰਪੰਚ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਤੁਹਾਨੂੰ ਫੇਰ ਨਮਰੀਆਂ ਤੇ ਤਾੜੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਬਤਿਸੀ ਨੂੰ ਇਜਾਜ਼ਤ ਦਿਓ ਧੰਨਵਾਦ